ਅਰੇ ਬਾਬਾ ਜੀ, ਚਾਹ ਪੀਓਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਜੇ ਮੈਂ ਤਾਂ ਕੁਰਸੀ ਸਾਫ ਕਰੋ।
ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ।
ਠੀਕ ਹੈ ਬੁਆ।
ਪਸ਼ੂ ਦੇ ਵੱਧ ਵਿਖਾਉਣੇ ਸੀ, ਕੁਛ ਆਉਣ ਤੋਂ ਪਹਿਲਾਂ ਵੇਚ ਗਈਆਂ, ਉੱਧਰਲੀਆਂ ਆਉਣ ਤੋਂ ਪਹਿਲਾਂ ਹੀ ਵੇਚ ਗਈਆਂ ਵਾ। ਤੇ ਹੁਣ ਆਹੀ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ।
ਓਏ
ਹੌਲੇ ਭਾਜੀ ਦਿਖਾਵਾਂਗੇ, ਸਾਰੀਆਂ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਬੁਆ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਬਵੰਜਾ।
ਤੇ ਨਾਮ ਦੱਸ ਦਿਓ ਫਿਰ ਤੇ ਫੋਨ ਨੰਬਰ ਬੋਲ ਦਿਓ। ਠੀਕ ਆ।
ਹਾਂਜੀ,
ਤੇ ਕਿੰਨੀਆਂ ਰਹਿ ਗਈਆਂ ਹੁਣ ਫਿਰ?
ਉਹਦਾ ਵੀ ਪੰਜ ਛੇ ਆਪਣੇ ਕੋਲ, ਉਹ ਵੇਖੀਆਂ ਪਰੇ ਸਾਰੀਆਂ ਹੀ।
ਅੱਛਾ ਅੱਛਾ, ਉੱਧਰਲੀਆਂ ਵੇਚ ਗਈਆਂ ਤੇ ਇੱਧਰਲੀਆਂ ਰਹਿ ਗਈਆਂ।
ਹਾਂ, ਆਹ ਗਾਈ ਤੋਂ ਲਾ ਕੇ ਲਾਲ ਤੋਂ ਪਰੇ ਤੱਕ ਵੇਖੀਆਂ।
ਆਹ ਸਾਰੀਆਂ ਜਿਹੜੀਆਂ ਵੀ ਗਾਂ
ਆ ਨਹੀਂ ਖੜਦੀ ਵੀਹ ਨਾ ਕੱਚੀ ਏ।
ਮੱਝ ਕੱਚੀ ਸੀ ਥੋੜੀ, ਉਹ ਵੀ ਵਿਕ ਗਈ ਆ। ਆਹ ਜਿਹੜੇ ਪਸ਼ੂ ਵਿਕ ਗਏ ਹੁਣ ਤੋਂ ਪਹਿਲਾਂ ਹੀ।
ਮੇਰੀ ਗੱਲ ਸੁਣੋ, ਗੱਲ ਸੁਣੋ ਠੀਕ ਹੈ।
ਤੇ ਹੁਣ ਇਹਨਾਂ 'ਚੋਂ ਕਿਹੜੀ ਵਿਖਾਈਏ ਪਹਿਲਾਂ ਫਿਰ?
ਇਹਨਾਂ ਚ ਆਹ ਭਾਈ ਗਾਂ।
ਠੀਕ ਹੈ, ਬੱਚੇ ਤਾਂ ਬਿਨਾਂ ਹੀ ਆ।
ਹਾਂਜੀ, ਇਹ ਬੱਚੇ ਦੇ ਬਿਨਾਂ ਜੀ
ਹਾਂ, ਥਾਣੇ ਤੇ ਦੇਖ ਸਕਦੇ ਆ। ਬਾਕੀ ਇਹ ਆ ਵੀ ਦੁੱਧ ਵਾਲੀ ਨਿਸ਼ਾਨੀਆਂ ਦੀਆਂ ਚੰਗੀਆਂ ਵਾ, ਸੱਜਰ ਨੇ ਦੁੱਧ ਨੇ ਚੰਗਾ ਕੱਢਿਆ ਨਾ।
ਭਾਜੀ ਸੱਜਰੇ ਤੀਹ ਤੋਂ ਪਲੱਸ ਗਈ ਏ, ਤੀਹ ਤੋਂ ਪਲੱਸ ਹੀ ਗਈ ਏ।
ਕਿੰਨਾ? ਅੱਛਾ
ਹਾਂ, ਗਾਂ ਇਹਨੂੰ ਅੱਜ ਪੰਤਾਲੀ ਦਿਨ ਹੋ ਗਏ ਬਣੀ ਨੂੰ, ਡੇਢ ਮਹੀਨੇ ਦੇ ਲੱਗ ਲੱਗੇ।
ਅੱਛਾ
ਤੇ ਮੈਂ ਅੱਜ ਫਿਰ ਪੁੱਛਿਆ, ਮੈਂ ਚੈੱਕ ਕਰਾਉਣੇ ਆ, ਤੇ ਇਹ ਮਤਲਬ ਚਾਲੀ ਦਿਨਾਂ ਦੇ ਆਂਦੇ ਭਾਜੀ, ਪੂਰੀ ਚਾਲੀ ਦਿਨ ਹੋ ਗਏ ਆ।
ਅੱਛਾ,
ਤੇ ਸਾਡਾ ਡਾਕਟਰ ਤੇ ਕਰਦਾ ਚਾਲੀ ਦਿਨਾਂ ਚੈੱਕ ਕਰ ਦਿੰਦਾ ਵਾ।
ਠੀਕ ਹੈ। ਹਾਂਜੀ
ਉਹਦੀ ਬੱਲੇ ਲੱਗੀ ਡਿਊਟੀ, ਤੁਹਾਨੂੰ ਪਤਾ ਮੰਡੀ 'ਚ ਬੱਲੇ ਉੱਥੇ ਡਿਊਟੀ ਲੱਗੀਆਂ ਹੁੰਦੀਆਂ।
ਹਾਂਜੀ ਹਾਂਜੀ, ਠੀਕ ਆ।
ਫਿਰ ਆਪਾਂ ਨਹੀਂ ਕਰਾਈ, ਆਪਾਂ ਉਹਦਾ ਦਵਾਂ ਖਾਲੀਆਂ, ਪਰ ਅਸੀਂ ਚੈੱਕ ਨਹੀਂ ਕਰਾਈਏ।
ਤੇ ਦੁੱਧ ਕਿੰਨਾ ਹੁਣ?
ਦੁੱਧ ਲੱਗੂਗਾ ਦਸ ਕਿਲੋ, ਪਰ ਆਪਾਂ ਨੌ ਕਿਲੋ ਦੀ ਗਰੰਟੀ ਦੇਵਾਂਗੇ।
ਤੋ
ਚਵਾਪ ਸਮਾ ਭੂਰ ਛੱਟਾ ਕੋਈ ਨਹੀਂ, ਵੰਗੇ ਤੋਂ ਬਿਨਾਂ ਵੱਡੀ ਗਾਂ ਭਾਜੀ।
ਤੋਰੋ ਫਿਰ। ਬਾਕੀ ਗਾਵਾਂ ਚਲੋ ਅੱਜ ਤਿੰਨੇ ਹੀ ਵੱਡੀਆਂ ਵਾ, ਸੋਹਣੇ ਰੰਗ ਰੂਪ ਵਾਲੀਆਂ ਵਾ ਤੇ ਸੱਜਣਾ ਚੰਗੇ ਦੁੱਧ ਵਾਲੀਆਂ ਵਾ। ਜਿਹੜੀਆਂ ਗਾਂ ਤਿਆਰ ਕਰਕੇ ਜੇ ਕੋਈ ਕਰ ਲੂਗਾ, ਚਲੋ ਫਿਰ ਵੀ ਸੱਜਰ ਚੰਗਾ ਦੁੱਧ ਕੱਢੀ ਜਾਊਗੀ। ਹੁਣ ਵੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਸਾਰੀਆਂ ਗਰਮੀਆਂ ਜਿਹੜਾ ਵਧੀਆ ਦੇਈ ਜਾਣਾ ਵਾ। ਹੁਣ ਪਿੱਛੋਂ ਥੋੜੀ ਘੱਟ ਸਾਂਭ ਤੋਂ ਆਈ ਆ।
ਇੱਕ ਨਾ ਸਾਡੇ ਉੱਤੇ ਰਹੀ ਖੁੱਲੀ ਤੇ ਰੱਸਾ ਰੁੱਸਾ ਅਸੀਂ ਪਾਇਆ, ਸਾਡੇ ਕੋਲ ਦਿਲ ਨੂੰ ਨਹੀਂ ਜਾਣ ਕੇ ਲਾਇਆ।
ਹਾਂਜੀ, ਤੇ ਰੱਜੀ ਰੁੱਜੀ ਵੀ ਨਹੀਂ ਆ ਪੂਰੀ।
ਗਾਂ ਡੰਗਰ ਤਾਂ ਖੁੱਲਾ ਰਹਿਣ ਗਿੱਜਾ ਹੋਵੇ, ਫਿਰ ਰੱਸਾ ਪਾ ਦਈਏ ਤਾਂ ਉਹ ਔਲ ਜੀ ਬਣਾਉਂਦਾ ਵਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਇਹ ਭਾਜੀ ਹਾਂ ਨਾਲ ਸਤਾਈ ਹਜ਼ਾਰ ਦੀ।
ਅੱਛਾ, ਸਤਾਈ ਹਜ਼ਾਰ ਦੀ।
ਹਾਂ, ਇਹ ਤੋਂ ਪੰਜ ਸੌ ਛੋਟ ਸਾਢੇ ਛੱਬੀ ਹਜ਼ਾਰ ਦੇਵਾਂਗੇ। ਮੇਰੇ ਕੋਲ ਦੋ ਕਿਲੋ ਦੋ ਡੰਗ ਚੋਵੇ ਭਾਵੇਂ ਦੁੱਧ ਇੱਥੇ, ਭੂਰ ਛੱਟਾ ਕੋ ਥਣ ਘਾਟ ਵਾਧ ਆਪਣੀ ਜ਼ਿੰਮੇਵਾਰੀ।
ਠੀਕ। ਅੱਛਾ,
ਆਨਲਾਈਨ ਵੀ ਜਾਊਗੀ ਤਾਂ ਵੀ ਆਪਣੀ ਥਣ ਦੀ ਗਰੰਟੀ, ਥਣ ਦੀ ਦੋ ਡੰਗ ਚੋਈ ਜਾਵੇ ਤੇ ਥਣਾਂ ਦੀ ਆਪਣੀ ਫੁੱਲ ਗਰੰਟੀ, ਅਗਲੇ ਨਾਲ ਅਗਲਾ ਤੇ ਮਗਲੇ ਦਾ ਮਗਲਾ।
ਠੀਕ ਹੈ। ਦੋ ਦਿਨ ਦੁੱਧ ਭਾਵੇਂ ਦੋ ਦਿਨ ਚੋਈ ਜਾਵੇ ਹਨਾ, ਦੋ ਡੰਗ ਚੋਲੇ ਹਨਾ। ਠੀਕ ਆ।
ਇਹ ਨਹੀਂ ਅਗਲਾ ਤੀ ਤੁਕਾ ਤੂੰ ਅਗਲੇ ਦਾ ਮਗਲੇ ਦਾ ਮਗਲਾ ਬਰਾਬਰ ਤੇ ਅਗਲੇ ਦਾ ਅਗਲਾ ਬਰਾਬਰ।
ਤੇ ਦੁੱਧ ਨੌ ਦਸ ਕਿਲੋ ਘਰੋਂ ਚਵਾ ਦੋਗੇ?
ਨੌ ਦਾ ਦੁੱਧ ਵੀ ਤਾਂ ਮੱਝਾਂ ਅੱਗੇ ਚਿੱਟਾ ਜੀ।
ਠੀਕ ਹੈ ਜੀ।
ਇਹ ਵੀ ਜੀ ਵੰਗਾ ਕੋਈ ਵੰਗਾ ਨਹੀਂ, ਕੁਛ ਨਹੀਂ, ਭਾੜਾ ਇਦਾਂ ਬਹੁਤ ਚੋ ਬਸ।
ਤੇ ਇਹਦਾ ਫਿਰ ਮੁੱਲ?
ਇਹ ਤੁਹਾਨੂੰ ਕਹਿੰਦਾ ਸਾਢੇ ਛੱਬੀ ਹਜ਼ਾਰ ਦੇ ਦਾਂਗੇ।
ਠੀਕ ਹੈ।
ਹਾਂ,
ਤੇ ਇਹਦੇ ਬਾਰੇ ਦੱਸ ਦਈਏ ਹੁਣ।
ਇਹ ਇਹਦੇ ਕੋਲ ਦੁੱਧ ਹੈਗਾ ਛੇ ਕਿਲੋ ਤੇ ਤੇ ਇਹ ਹੁਣ ਆਦੀ ਆਈ ਆਦੀ ਏਦਾਂ ਹੀ ਇਹ ਵੀ ਇਹ ਚੋ ਕੇ ਲਿਆਂਦੀ ਅੱਜ ਅੱਜ ਸੱਤ ਕੁ ਵਜੇ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਪਹਿਲਾਂ ਨਹੀਂ ਜੇ ਦੰਦਾਂ ਨਹੀਂ ਹੁੰਦੀ ਵਦੇ ਬਣੀ ਇਹ ਵੀ ਹੈਗੀ, ਚੈੱਕ ਆਪਣੇ ਕੋਲ ਕੋਈ ਵੀ ਨਹੀਂ ਹੋਈ ਭਾਜੀ।
ਇਹ ਤੇ ਪਹਿਲਾਂ ਨਹੀਂ ਜਾਪਦੀ ਜੀ, ਤੋਰੋ ਫਿਰ ਇਹਨੂੰ। ਅੱਛਾ, ਚੈੱਕ ਜ਼ਰੂਰ ਕੋਈ ਵੀਰ ਜਾ ਕੇ ਕਰਵਾ ਲੇ।
ਹਾਂ, ਚੈੱਕ ਕੋਈ ਨਹੀਂ ਹੋਈ। ਹਾਂ,
ਕਈ ਵਾਰੀ ਜ਼ਿਆਦਾ ਟਾਈਮ ਦੀਆਂ ਵੀ ਬਣੀਆਂ ਹੁੰਦੀਆਂ ਵਾ, ਕਈ ਵਾਰੀ ਪਤਾ ਨਹੀਂ ਲੱਗਦਾ ਜਾਂ ਕਈ ਵਾਰੀ ਘਰ ਵਾਲਿਆਂ ਦੇ ਵੀ ਦਿਮਾਗ 'ਚੋਂ ਨਿਕਲ ਜਾਂਦਾ। ਅਕਸਰ ਕਈ ਜਾਣਿਆਂ ਦੀਆਂ ਗੱਭਣ ਨਿਕਲਦੀਆਂ ਵਾ, ਕਾਫੀ ਜਾਣਿਆਂ ਦੀਆਂ।
ਵੱਛੀ ਸੋਹਣੀ ਵੇਲੋ ਕਿੱਡੀ ਯਾਦਗਾਰ ਜੇ।
ਬਾਕੀ ਵੈੜ ਸੋਹਣੀ ਆ, ਅਗਲੇ ਸੂਏ ਨੂੰ ਇਹ ਵੀ ਵੈੜ ਚੰਗੀ ਤਿਆਰ ਹੋਣੀ ਆ। ਇਹਨਾਂ ਦੇ ਕੋਈ ਵੀਰ ਵੱਛੀ ਮੰਨ ਕੇ ਖੜੇ ਨਾ।
ਦੁੱਧ ਭਾਈ ਛੇ ਕਿਲੋ ਦੁੱਧ ਹੋਊ,
ਇੱਧਰ ਨਾ ਕਰਿਆ ਹਵਾਨਾ, ਇਹਦਾ ਦਿਖਾ ਦੀ ਚੰਗੀ ਤਰ੍ਹਾਂ।
ਛੇ ਕਿਲੋ ਲੀਟਰ ਦਾ ਦੁੱਧ ਜਿਹੜਾ, ਕੋਈ ਵੰਗਾ ਨਹੀਂ, ਵੰਗੇ ਤੋਂ ਬਿਨਾਂ ਮਿਲਦੀ ਜੇ
ਤੇ ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਥਣ ਪੂਰੇ ਇਹਦੇ ਵੀ।
ਭਾਜੀ, ਕੋਈ ਭੂਰ ਛੱਟਾ ਘਰ ਵਾਲਾ ਆਪਣੀ ਗਰੰਟੀ ਉਹਦੀ।
ਤੇ ਇਹਦਾ ਫਿਰ ਮੁੱਲ?
ਇਹ ਦੇ ਦਾਂਗੇ ਸਾਢੇ ਚੌਦਾਂ ਹਜ਼ਾਰ ਦੀ, ਸਾਢੇ ਤੇਰਾਂ ਹਜ਼ਾਰ ਦੀ ਭਾਈ ਦੇ ਦਾਂਗੇ, ਪੂਰੇ ਤੇਰਾਂ ਦੀ ਦੇ ਦਾਂਗੇ ਵੀ।
ਸਾਢੇ ਚੌਦਾਂ ਹੀ। ਅੱਛਾ, ਠੀਕ ਹੈ। ਇਹ ਆ ਵੀ ਕੋਈ ਇਹਨੂੰ ਵੱਛੀ ਮੰਨ ਕੇ ਖੜੇ ਕਿ ਇੱਕ ਸਾਲ।
ਦੁੱਧ ਮੇਰੇ ਘਰੋਂ ਵੱਛੀ ਮੰਨ ਕੇ ਸੋਹਣੀ, ਦੁੱਧ ਬੜਾ ਇਹਦਾ ਚਿੱਟਾ ਜਿਹਾ ਮੱਝਾਂ ਵਰਗਾ ਸੰਘਣਾ ਜਿਹਦਾ ਵੀ।
ਤੇ ਹੁਣ ਆ ਜਿਹੜੀ ਜੇ।
ਆਹ ਜਿਹੜੀ ਇਹ ਭਾਜੀ ਨੂੰ ਚੈੱਕ ਕਰਾਈ ਜੇ ਪੰਤਾਲੀ ਦਿਨਾਂ ਦੀ, ਇਹਨੂੰ ਟੀਕਾ ਵੀ ਠੰਡਾ ਲਵਾਇਆ ਉਹਨਾਂ ਨੇ।
ਅੱਛਾ
ਇਹ ਆਪਣੇ ਲਾਗੋ ਜਾਗੂ ਗਾਂ ਆਈ ਆ, ਸ਼ੱਕ ਦੇ ਵਿੱਚ ਹੈਗੀ ਜਿਹਦੀ ਮੈਂ ਗਰੰਟੀ ਤੇ, ਪਰ ਇਹ ਉਹਨੇ ਚੈੱਕ ਕਰਾਈ ਆਪਣੇ ਘਰ ਤੇ ਮੈਨੂੰ ਉਹਦੇ ਭਾਈ ਤੈਨੂੰ ਦੇਣੀ ਦਸ ਦਿਨ ਸਾਂਭ ਕੇ ਚੈੱਕ ਕਰਾ ਕੇ ਦੇ ਉਹਦਾ।
ਅੱਛਾ ਅੱਛਾ ਅੱਛਾ। ਤੇ ਦੁੱਧ?
ਦੁੱਧ ਇਹਦੇ ਕੋਲ ਪੰਜ ਕਿਲੋ ਹੋਊਗਾ ਜੀ।
ਤੋਰੋ ਫਿਰ।
ਹਾਂ, ਇਹ ਵੀ ਵੰਗੇ ਤੋਂ ਬਿਨਾਂ ਹੀ, ਕੋਈ ਥਾਣੇ ਦੀ ਘਾਟ ਵਾ ਨਹੀਂ, ਭੂਰ ਛੱਟਾ ਨਹੀਂ ਕੋਈ, ਪਲੀ ਪੁਲੀ ਵੇਖੋ ਜੀ। ਇਹ ਤਾਂ ਕੋਈ ਭਾਵੇਂ ਸਾਡੇ ਘਰੇ ਵੀ ਕਰਾ ਲਈ ਜੇ ਕੋਈ ਡਾਕਟਰ ਚਾਲੀ ਪੰਤਾਲੀ ਦਿਨ ਚੈੱਕ ਕਰਦਾ ਜੇ। ਜਿੰਨਾ ਚਿਰ ਆਪਾਂ ਥੀ ਨੇ ਭਾਈ ਕਰਾਈ, ਉਹਨਾਂ ਚਿਰ ਆਪਾਂ ਗਰੰਟੀ ਦੇਣੀ।
ਹਾਂਜੀ ਹਾਂਜੀ।
ਇਹ ਵੀ ਵੰਗੇ ਤੋਂ ਬਿਨਾਂ ਹੀ ਮਿਲਦੀ, ਇਹਨੂੰ ਕੋਈ ਭਾੜਾ ਨਹੀਂ, ਕੁਛ ਨਹੀਂ ਪਾਉਣਾ, ਇਦਾਂ ਬਹਿ ਕੇ ਚੋਲਣੀ ਬਸ ਇਹ ਵੀ ਇਦਾਂ ਹੀ। ਇਹਦਾ ਪੋਲੀ ਧਾਰਾ ਨੂੰ ਮੁਰਗੀ ਵੱਲੋਂ ਚੌ ਥਣਾ ਬਰਾਬਰ, ਕੋਈ ਘਾਟ ਵਾਧ ਨਹੀਂ ਹੈਗੀ ਜੀ।
ਤੇ ਇਹਦਾ ਫਿਰ ਮੁੱਲ?
ਇਹ ਆਪਾਂ ਦੇ ਦਾਂਗੇ ਦਸ ਹਜ਼ਾਰ ਦੀ, ਸਾਢੇ ਨੌ ਦੀ ਭਾਈ, ਨੌ ਦੀ ਪੂਰੀ ਦੇ ਦਾਂਗੇ ਵੀ।
ਅੱਛਾ, ਦਸ ਹਜ਼ਾਰ ਦੀ। ਅੱਛਾ, ਨੌ ਹਜ਼ਾਰ ਦੀ ਦੇ ਦੇਣੀ ਹੈ।
ਹਾਂ, ਪਰ ਸਾਰੀ ਗਰਮੀਆਂ ਹੁਣ ਗਾਂ ਲੋਕਾਂ ਝੋਨੇ ਝੋਨੇ ਨੂੰ ਵੱਢਣੇ, ਕਣਕਾਂ ਵੱਢਣੀਆਂ, ਤੈਨੂੰ ਵਾਢੀ ਵੁੱਢੀ ਹੁਣ ਗਾਂ ਝੋਨੇ ਲਾਉਣੇ ਲੋਕਾਂ ਨੇ, ਤੇ ਤੁਹਾਨੂੰ ਪਤਾ ਸਾਰੀ ਗਰਮੀਆਂ ਦੁੱਧ ਹੀ ਜਾਣਾ ਦਵਾਨ।
ਹਾਂਜੀ, ਠੀਕ ਹੈ ਜੀ।
ਹਾਂ
ਤੇ ਬਾਕੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।
ਹਾਂਜੀ, ਚਲ ਆ ਫੜ ਬਾਦੀ ਉਹ ਪਰਲੀ ਨੂੰ ਆਪਾਂ ਨੂੰ ਪਰਲੀ ਤੇ ਬਾਦੀ ਫੜਨਾ।